ਸਾਰੇ ਤਕਰੀਬਨ ਸਵੇਰੇ ਅੱਠ ਵਜੇ ਦੀ ਗੱਲ ਆ, ਅਹ ਕਿਉਂਕਿ ਮੀਂਹ ਜ਼ਿਆਦਾ ਪੈਣ ਕਰਕੇ ਪਾਣੀ ਕਾਫੀ ਜ਼ਿਆਦਾ ਆਇਆ। ਪਹਿਲਾਂ ਤਾਂ ਵੈਸੇ ਹੀ ਕਾਜਵੇ ਉੱਪਰ ਹੀ ਜਾਂਦਾ ਸੀ, ਕੁਝ ਟਾਈਮ ਬਾਅਦ ਆ ਸਾਡੀ ਸੜਕ ਜਿਹੜੀ ਆ ਹੌਲੀ ਹੌਲੀ ਕਰਕੇ ਕਾਜਵੇ ਵੀ ਰੁੜ ਗਿਆ। ਸਾਡੀ ਸੜਕਾਂ ਸਾਰੀਆਂ ਜਿੰਨੀ ਵੀ ਪਿੱਛੇ ਤੱਕ ਅੱਗੇ ਤੱਕ ਕਿਲੋਮੀਟਰ ਸੜਕ ਹੋਣੀ ਆ, ਸਾਰੀ ਸੜਕ ਵੀ ਰੁੜ ਗਈ ਆ। ਕਿ ਕਿਉਂਕਿ ਪਿੰਡ ਨੂੰ ਜੋੜਨ ਵਾਲੀ ਇੱਕੋ ਇਹੀ ਕਾਜਵੇ ਸੀ ਕਿ ਜੇ ਬਾਕੀ ਜਿੰਨੀਆਂ ਵੀ ਸੜਕਾਂ ਸਾਰੀਆਂ ਖਰਾਬ ਪਈਆਂ ਆ। ਉਦੋਂ ਲੰਘ ਨੁਕਸਾਨ ਤਾਂ ਸਾਰਿਆਂ ਦਾ ਕੋਈ ਨੁਕ- ਅੰਦਾਜ਼ਾ ਨਹੀਂ ਲਾਇਆ ਜਾ ਸਕਦਾ।
ਨੁਕਸਾਨ ਕਿੰਨਾ ਕੁ ਹੋਇਆ ਸਰਪੰਚ ਸਾਹਿਬ?
ਨੁਕਸਾ- ਨੁਕਸਾਨ ਤਾਂ ਬਹੁਤ ਜ਼ਿਆਦਾ ਆ। ਫਸਲਬਾੜੀ ਦਾ ਨੁਕਸਾਨ ਵੀ ਹੋਇਆ, ਕਾਜਵੇ ਵੀ ਰੁੜ ਗਿਆ, ਸੜਕਾਂ ਵੀ ਰੁੜ ਗਈਆਂ। ਉਹਦਾ ਕੋਈ ਇਹ ਨਹੀਂ ਕਹਿ ਸਕਦਾ ਲੱਖ ਦੋ ਲੱਖ, ਇਹ ਤਾਂ ਬਹੁਤ ਜ਼ਿਆਦਾ ਨੁਕਸਾਨ ਆ ਸਰ।
ਕਰੋੜਾਂ ਦਾ ਨੁਕਸਾਨ ਹੈ ਜਿਸ ਤਰ੍ਹਾਂ ਇਹ ਤਸਵੀਰਾਂ ਦੇ ਵਿੱਚ।
ਹਾਂਜੀ ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਆ ਸਰ, ਕਿਉਂਕਿ ਸਰ ਕੋਈ ਵੀ ਹੈਗੀ ਆ, ਫਸਲਾਂ ਤਬਾਹ ਹੋ ਗਈਆਂ, ਵਿੱਚ ਕੋਈ ਚੀਜ਼ ਬਚੀ ਨਹੀਂ ਨਾ ਜਿਹੜੀ ਮੂਹਰੇ ਆਈ ਆ।
ਭਾਜੀ ਹੁਣੀ ਖੜੇ ਆ ਨਾ ਜੀ ਅੱਜ
ਕਿੰਨੀ ਫੈਂਸਿੰਗ ਲੱਗੀ, ਫੈਂਸਿੰਗ ਸਰ ਜਿੰਨਾ ਵੀ ਜੋ ਵੀ ਮੂਹਰੇ ਆਇਆ ਸਭ ਖਤਮ ਹੋ ਗਿਆ ਸਰ।
ਪਰ ਸਰਪੰਚ ਸਾਹਿਬ, ਬੜੀ ਬੇਸ਼ਰਮੀ ਦੀ ਗੱਲ ਹੈ, ਤੁਹਾਡੇ ਦੱਸਣ ਮੁਤਾਬਕ ਸਵੇਰ ਦਾ ਨਾ ਕੋਈ ਅਫਸਰ ਆਇਆ, ਨਾ ਕੋਈ ਰਾਜਨੀਤਿਕ ਨੁਮਾਇੰਦਾ ਆਇਆ ਇੱਥੇ।
ਜਿੰਨਾ ਵੀ ਸਭ ਤਾਂ ਹੈ ਹੀ ਆ ਜੀ, ਕੋਈ ਵੀ ਕਿਸੇ ਨੇ ਵੀ ਕੋਈ ਸਾਰ ਨਹੀਂ ਲਈ ਪਿੰਡ ਦੀ ਹੈ ਨਾ। ਹਰ ਕੋਈ ਵੀ ਨਾ ਕੋਈ ਰਾਜਨੀਤਿਕ ਨੇਤਾ ਕੋਈ ਵੀ ਪਿੰਡ 'ਚ ਨਹੀਂ ਪਹੁੰਚਿਆ ਸਰ ਕੋਈ ਸਵੇਰ ਦਾ ਨਾ। ਤੁਸੀਂ ਦੇਖਿਆ ਤਾਂ।
ਉੱਦਾਂ ਜਾਨੀ ਨੁਕਸਾਨ ਤੋਂ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ। ਬਸ ਆਹੀ ਸਭ ਤੋਂ ਵੱਡਾ ਨੁਕਸਾਨ ਜਿਹੜਾ ਸਾਡਾ ਕੋਈ ਲਿੰਕ ਹੀ ਟੁੱਟ ਗਿਆ ਪਿੰਡ ਦਾ। ਸਿਰਫ ਇੱਕੋ ਮੇਨ ਸੜਕ ਸੀ ਜਿੱਥੋਂ ਪਿੰਡ ਸਾਰੇ ਪਿੰਡ ਵਾਸੀ ਹਮੇਸ਼ਾ ਆਉਂਦੇ ਜਾਂਦੇ ਆ।
ਰਾਤ ਬਰਾਤੇ ਕੋਈ ਐਮਰਜੈਂਸੀ ਪੈ ਜਾਵੇ, ਕੋਈ ਹੈ ਅਲਟਰਨੇਟਿਵ?
ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ ਹੋ ਗਿਆ।
ਇੱਥੇ ਸਾਰੇ ਜੀ ਚਹਾਲ ਚਿੰਤਪੁਰਨੀ
ਨਹੀਂ, ਬਹੁਤ ਔਖਾ ਸਰ, ਬਹੁਤ ਔਖਾ ਜੀ। ਸਾਰੀ ਮੇਨ ਰੋਡ ਇਹੀ ਆ, ਚੌਹਾਲ ਤੱਕ ਇਹੀ ਰੋਡ ਚੱਲਦਾ, ਜਿੰਨੀ ਵੀ ਟ੍ਰੈਫਿਕ ਮੇਨ ਸਾਰੀ ਇਧਰੋਂ ਨਿਕਲਦੀ ਆ। ਇੱਕ ਸਾਰ ਇਹੀ ਖਤਮ ਹੋ ਗਿਆ ਸਾਰਾ, ਵਿੱਚੋਂ ਡਿਸਕੰਟੀਨਿਊ ਹੋ ਗਿਆ, ਜਾ ਹੀ ਨਹੀਂ ਸਕਦਾ ਕੋਈ ਵੀ ਉੱਥੋਂ ਦੀ। ਇਹ ਤੁਹਾਡੇ ਸਾਹਮਣੇ ਕਿੰਨਾ ਬੁਰਾ ਹਾਲ ਆ, ਪਾਣੀ ਵੀ ਹਾਲੇ ਵੀ ਚੱਲੀ ਜਾਂਦਾ ਸਰ।
ਅੱਠ ਤੋਂ ਲੱਗ ਕੇ ਜੀ, ਅੱਠ 'ਚ ਆਇਆ ਸੀਗਾ, ਅੱਠ ਤੋਂ ਬਾਅਦ ਹੁਣ ਆਇਆ ਪਾਣੀ।
ਕਿੰਨੀ ਕੁ ਤਬਾਹੀ ਮਚਾਈ ਫਿਰ?
ਪਹਿਲਾਂ ਪਾਣੀ ਤਾਂ ਆਂਦਾ ਸੀਗਾ ਜੀ, ਥੋੜਾ ਬਹੁਤਾ ਆਂਦਾ ਸੀਗਾ ਤੇ ਸਲੈਬ ਦੇ ਉੱਪਰ ਚ ਨਿਕਲ ਜਾਂਦਾ ਸੀਗਾ, ਪਰ ਹੁਣ ਹਾਲਾਤ ਜਿਹੜੀ ਬਣੀ ਆ ਇਹ ਅੱਠ ਤੋਂ ਬਾਅਦ ਹੀ ਹੋਇਆ। ਪਹਿਲਾਂ ਅਠਾਸੀ 'ਚ ਵੀ ਬਹੁਤ ਹੋਇਆ ਸੀਗਾ, ਪਰ ਅੱਠ 'ਚ ਵੀ ਕਾਫੀ ਹੋਇਆ ਸੀਗਾ, ਪਰ ਆਹ ਜਿਹੜੀ ਹਾਲਾਤ ਆ ਅੱਠ ਤੋਂ ਵੀ ਉੱਪਰ ਦੀ ਆਹ ਸੜਕਾਂ ਨਹੀਂ ਟੁੱਟੀਆਂ ਸੀ।
ਕਿੰਨ ਕਿੰਨੀ ਕੁ ਤਬਾਹੀ ਹੋਈ ਹੈ ਜੀ? ਹੁਣ ਤਾਂ ਸਾਰੀ ਸੜਕਾਂ ਹੀ ਤਬਾਹ ਹੋ ਗਈਆਂ ਸੀ।
ਤਬਾਹੀ ਤਾਂ ਹੁਣ ਕਰੋੜਾਂ ਤੋਂ ਉੱਪਰ ਹੀ ਆ ਕੰਮ ਜੀ, ਤੁਸੀਂ ਦੇਖ ਹੀ ਲਿਆ ਸਰ।
ਕਿੰਨੀ ਉਮਰ ਹੈ ਤੁਹਾਡੀ ਜੀ?
ਮੇਰੇ ਸਤਾਹਠ ਸਾਲ ਹੈ ਜੀ।
ਤੁਸੀਂ ਤ- ਤਕਰੀਬਨ ਹੁਣ ਸੱਤਰ ਸਾਲਾਂ ਦੇ ਹੋ ਜਾਣਾ ਜੀ।
ਹਾਂਜੀ।
ਸਵੇਰ ਦੇ ਕਹਿੰਦੇ ਇੰਨੀ ਕੁ ਬੇਸ਼ਰਮੀ ਆ, ਨਾ ਕੋਈ ਅਫਸਰ ਆਇਆ ਤੇ ਨਾ ਕੋਈ ਸਰਕਾਰੀ ਬੰਦਾ ਆਇਆ।
ਅਸੀਂ ਤਾਂ ਸਵੇਰ ਦੇ ਬੈਠੇ ਹਾਂ ਜੀ ਇੱਥੇ, ਸਵੇਰ ਦੇ ਇੱਥੇ ਬੈਠੇ ਹਾਂ। ਜਲਦੀ ਤੋਂ ਜਲਦੀ ਤਿਆਰ ਹੋ ਜਾ ਜੀ ਸਾਰੇ ਬੱਚਿਆਂ ਨੂੰ। ਇਹ ਨਹੀਂ ਸਾਡੇ ਪਿੰਡ ਨੂੰ, ਇਹ ਸਾਰੇ ਦਸ ਪਿੰਡਾਂ ਦਾ ਏਰੀਆ ਹੈ ਜਿਹੜਾ ਇੱਥੇ ਇਸ ਰਸਤੇ ਨੂੰ ਜਾਂਦਾ ਜੀ ਸਿੱਧਾ ਚਹਾਲ ਨੂੰ।
ਸਕੂਲ ਦੀਆਂ ਬੱਸਾਂ ਵਗੈਰਾ ਬਹੁਤ ਔਖਾ ਹੋ ਗਿਆ,
ਹੁਣ ਆ ਸਾਉਣ ਮਹੀਨਾ ਚੱਲ ਪੈਣਾ, ਸਾਰੇ ਇੱਥੋਂ ਜੀ ਜਾਂਦੇ ਆ, ਸਾਰੇ ਪਿੰਡ ਜਿੰਨਾ ਊਨਾ ਊਨਾ ਵਗੈਰਾ ਤੇ ਸਾਰੇ ਇੱਧਰ ਜੀ ਜਾਂਦੇ ਆ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਹੈ।
ਸਕੂਲਾਂ ਦੇ ਬੱਚਿਆਂ ਨੂੰ ਬਹੁਤ ਦਿੱਕਤ ਹੋਣੀ ਆ, ਜਿਹੜੇ ਆਪਣੇ ਨੌਕਰੀ ਕਰਦੇ ਉਹਨਾਂ ਨੂੰ ਬਹੁਤ ਦਿੱਕਤ ਹੋਣੀ ਆ।